ਜਿਵੇਂ ਮਿਊਜ਼ਿਕ ਨੂੰ ਹਰੇਕ ਬੰਦਾ ਨਹੀਂ ਨਾ ਪਸੰਦ ਕਰ ਸਕਦਾ, ਕਲਾਸੀਕਲ ਮਿਊਜ਼ਿਕ ਨੂੰ ਹਰੇਕ ਨਹੀਂ ਸੁਣ ਸਕਦਾ ਦੇਰ ਤੱਕ, ਇਸੇ ਤਰ੍ਹਾਂ ਚਮਤਕਾਰ, ਮਿੱਥਾਂ, ਇਹ ਹਰੇਕ ਦੇ ਵੱਸ ਦੀ ਗੱਲ ਨਹੀਂ, ਹਰੇਕ ਨੂੰ ਹਜ਼ਮ ਨਹੀਂ ਆਉਂਦੀ।
ਹਜ਼ਮ ਨਹੀਂ ਹੁੰਦੀਆਂ। ਅਸੀਂ ਨਾਲ ਦੀ ਨਾਲ ਨਾ ਲੱਭਣ ਲੱਗ ਜਾਂਦੇ ਆਂ।
ਤੁਸੀਂ ਭਾਈ ਸੰਤੋਖ ਸਿੰਘ ਮਹਾਕਵੀ ਜੀ ਦਾ ਨਾਂ ਲਿਆ ਸੀ।
ਹਾਂਜੀ।
ਪਹਿਲਾਂ ਤਾਂ ਵਿਦਵਾਨਾਂ ਨੇ ਉਹਨਾਂ ਨੂੰ ਇਹ ਕਿਹਾ ਖੁਦ ਹੀ ਕਿ ਉਹ ਇਤਿਹਾਸਕਾਰ ਨੇ। ਜੀ। ਫੇਰ ਉਹਨਾਂ ਬਾਰੇ ਲਿਖਦਿਆਂ ਕਹਿੰਦੇ ਨੇ ਇਹਨਾਂ ਨੂੰ ਤਾਂ ਇਤਿਹਾਸ ਲਿਖਣਾ ਨਹੀਂ ਆਉਂਦਾ। ਤੁਹਾਨੂੰ ਕਿਹਨੇ ਕਿਹਾ ਸੀ ਕਿ ਇਹ ਮੰਨੋ ਕਿ ਇਤਿਹਾਸਕਾਰ ਨੇ? ਭਾਈ ਸੰਤੋਖ ਸਿੰਘ ਇਤਿਹਾਸਕਾਰ ਹਨ ਹੀ ਨਹੀਂ, ਉਹ ਧਰਮ ਸ਼ਾਸਤਰੀ ਨੇ।
ਧਰਮ ਸ਼ਾਸਤਰੀ ਨੇ।
ਧਰਮ ਸ਼ਾਸਤਰੀ ਨੇ ਤੇ ਸ਼ਾਇਰ ਨੇ ਬਹੁਤ ਡੂੰਘੇ। ਮਿੱਥਾਂ ਘੜਦੇ ਨੇ, ਸ਼ਬਦਾਵਲੀ ਉਹਨਾਂ ਦੀ ਕੋਈ ਅੰਤ ਨਹੀਂ। ਮੈਂ ਇੱਕ ਆਪਣੇ ਦਰਸ਼ਕਾਂ ਨੂੰ ਸੁਣਾ ਦੇਵਾਂ ਹੋਰ ਭਾਈ ਸੰਤੋਖ ਸਿੰਘ ਜੀ ਦੀ ਕਿ ਮੰਗਣੀ ਹੋ ਗਈ ਗੁਰੂ ਨਾਨਕ ਦੇਵ ਜੀ ਦੀ, ਸੁਲਤਾਨਪੁਰ ਹੋਈ ਸੀ ਬੇਬੇ ਨਾਨਕੀ ਜੀ ਦੇ ਘਰ। ਸੁਲਤਾਨਪੁਰੋਂ ਮਾਪੇ ਜਦੋਂ ਵਾਪਸ ਮੁੜ ਕੇ ਤਲਵੰਡੀ ਗਏ ਤਾਂ ਪਿਤਾ ਮਹਿਤਾ ਕਲਿਆਣ ਰਾਏ ਜੀ ਰਾਏ ਬੁਲਾਰ ਖਾਨ ਸਾਹਿਬ ਦੀ ਹਵੇਲੀ ਗਏ ਖੁਸ਼ਖਬਰੀ ਦੇਣ। ਦੁਆ ਸਲਾਮ ਤੋਂ ਬਾਅਦ ਕਹਿੰਦੇ, ਜੀ ਖਬਰ ਦੇਣੀ ਹੈ, ਤੁਸਾਂ ਦੇ ਗੁਲਾਮ ਨਾਨਕ ਦੀ ਕੁੜਮਾਈ ਹੋਏ ਗਈ ਹੈ। ਅੱਛਾ। ਰਾਏ ਕਹਿਆ, ਜਿਹੜਾ ਦੁਨੀਆ ਦਾ ਮਾਲਕ ਹੈ, ਉਸ ਨੂੰ ਸਾਡਾ ਗੁਲਾਮ ਕਿਵੇਂ ਆਖਦੇ ਹੋ? ਪਿਤਾ ਨੇ ਕਿਹਾ, ਜੀ ਅਸਾਂ ਨੂੰ ਅਦਬ ਕਰਨਾ ਲੋੜੀ ਹੈ ਨਾ। ਰਾਏ ਨੇ ਕਿਹਾ, ਅਦਬ ਕਰਨ ਦੇ ਹੋਰ ਤਰੀਕੇ ਨਹੀਂ, ਇੱਕੋ ਹੀ ਤਰੀਕਾ ਹੈ? ਮਹਿਤਾ, ਤਾਜ ਨੂੰ ਜੇ ਸਿਰ ਤੇ ਰੱਖਾਂਗੇ, ਤਾਜ ਦੀ ਵੀ ਸ਼ਾਨ ਤੇ ਪਹਿਨਣ ਵਾਲੇ ਦੀ ਵੀ। ਤਾਜ ਨੂੰ ਜੇ ਪੈਰਾਂ 'ਚ ਰੱਖੋਗੇ, ਤਾਜ ਦੀ ਵੀ ਬੇਅਦਬੀ ਤੇ ਪਹਿਨਣ ਵਾਲੇ ਨੂੰ ਵੀ ਮੂਰਖ ਆਖੇਗਾ। ਸਾਡੀ ਸ਼ਾਨ ਇਸ ਗੱਲ 'ਚ ਹੈ ਕਿ ਉਹ ਸਾਡਾ ਤਾਜ ਹੈ, ਉਹ ਮਾਲਕ ਹੈ, ਉਹ ਸ੍ਰਿਸ਼ਟੀ ਦਾ ਰਚਯਿਤਾ ਹੈ। ਇਹ ਨੇ ਭਾਈ ਸੰਤੋਖ ਸਿੰਘ।